ਅਮਰੀਕਾ ਦੇ ਵਿੱਚ ਵੀ ਬਹੁਤ ਸਟੂਡੈਂਟ ਜਿਹੜੇ ਨੇ ਭਾਰਤ ਤੋਂ ਆਉਂਦੇ ਨੇ ਜੀ, ਤੇ ਇੱਕ ਖਬਰ ਆਈ ਹੈ ਜੀ ਕਿ ਉੱਥੇ ਵਾਰਨਿੰਗ ਜਾਰੀ ਕੀਤੀ ਗਈ ਹੈ ਸਟੂਡੈਂਟਸ ਨੂੰ। ਉਹ ਕੀ ਵਾਰਨਿੰਗ ਹੈ ਜੀ?
ਵਾਰਨਿੰਗ ਅਸਲ ਵਿੱਚ USA ਦੇ ਵਿੱਚ ਨਹੀਂ ਹੈ, ਹੈ USA ਸਰਕਾਰ ਦੀ, ਉਹ ਦਿੱਤੀ ਹੈ ਇੰਡੀਆ ਦੇ ਵਿੱਚ।
ਜੀ। ਹੂੰ ਹੂੰ ਅੱਛਾ ਜੀ।
ਜਿਹੜੀ ਹਾਈ ਕਮਿਸ਼ਨਰ ਹੈ ਇੰਡੀਆ ਦਾ, ਉਹ ਉੱਥੇ USA ਦਾ ਹਾਈ ਕਮਿਸ਼ਨਰ ਹੈ ਇੰਡੀਆ ਦੇ ਵਿੱਚ, ਐਕਸ ਦੇ ਉੱਪਰ ਪੋਸਟ ਕੀਤਾ ਗਿਆ।
ਹੂੰ ਹੂੰ ਜੀ ਜੀ ਹੂੰ ਹੂੰ
ਪਰ ਜਿਹੜੀ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ USA ਵੀ ਚਾਹੁੰਦਾ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਮਾਰਕੀਟ ਨੂੰ ਟੈਪ ਕੀਤਾ ਜਾਵੇ, ਪਰ ਦੂਜੇ ਪਾਸੇ ਡੋਨਲਡ ਟਰੰਪ ਹੋਰਾਂ ਦੀਆਂ ਨੀਤੀਆਂ ਜਿਹੜੀਆਂ ਨੇ ਸਾਰੇ ਰਸਤੇ ਨੂੰ ਭੀੜਾ ਕਰ ਰਹੀਆਂ ਨੇ।
ਜੀ, ਹੂੰ ਹੂੰ
ਹਾਰਵਰਡ ਜਿਹੜੀ ਆ, ਉਹਨਾਂ ਦੇ ਇੰਟਰਨੈਸ਼ਨਲ ਸਟੂਡੈਂਟਸ ਤੇ ਰੋਕ ਲੱਗੀ ਹੈ, ਉਹਨਾਂ ਦੀ ਫੰਡਿੰਗ ਬੰਦ ਹੋ ਰਹੀ ਹੈ।
ਜੀ,
ਦੁਨੀਆ ਦੀ ਨੰਬਰ ਇੱਕ ਜਾਂ ਨੰਬਰ ਦੋ, ਜਿੱਥੇ ਮਰਜ਼ੀ ਤੁਸੀਂ ਕਹਿ ਲਓ, ਟੌਪ ਦੀਆਂ ਇੰਸਟੀਚਿਊਸ਼ਨ, ਹਾਂਜੀ, ਬਿਹਤਰੀਨ ਚੋਂ, ਔਰ USA ਦੀ ਸਭ ਤੋਂ ਪੁਰਾਣੀਆਂ ਦੇ ਵਿੱਚੋਂ ਇੱਕ।
ਜੀ, ਚੰਗੀਆਂ ਯੂਨੀਵਰਸਿਟੀਆਂ 'ਚ ਆਉਂਦੀ ਹੈ ਜੀ। ਜੀ ਜੀ, ਹੂੰ ਹੂੰ
ਸੋ ਉਹਨਾਂ ਉਹਨਾਂ ਤੇ ਹੋਰ ਕਾਰਨਾਂ ਕਰਕੇ, ਪੋਲੀਟੀਕਲ ਰੀਜ਼ਨਸ ਕਰਕੇ ਸ਼ਿਕੰਜਾ ਕੱਸਿਆ ਜਾ ਰਿਹਾ, ਪਰ ਇੰਪੈਕਟ ਤਾਂ ਪੈ ਰਿਹਾ ਨਾ ਸਾਰੇ।
ਜੀ।
ਸੋ USA ਦੇ ਵਿੱਚ ਮਾਰਕੀਟ ਬਹੁਤ ਵੱਡੀ ਹੈ ਕਿ ਕਿੰਨੇ ਕੁ ਲੋਕਾਂ ਨੂੰ ਜਜ਼ਬ ਕਰ ਸਕਦੇ ਨੇ, ਇਹ ਹੁਣ ਉਹਨਾਂ ਨੇ ਦੇਖਣਾ, ਪਰ ਉਹਨਾਂ ਨੇ ਸ਼ਰਤਾਂ ਹੋਰਨਾਂ ਤੇ ਵੀ ਸਖਤ ਕਰ ਦਿੱਤੀਆਂ ਨੇ।
ਹੂੰ ਹੂੰ ਅੱਛਾ ਜੀ।
ਇਹ ਜੀ ਜਿਹੜੀ ਗੱਲ ਹੋਈ ਹੈ, ਐਮਬੈਸੀ ਜਿਹੜੀ ਇੰਡੀਆ ਦੇ ਵਿੱਚ ਹੈ USA ਦੀ, ਉਹਨਾਂ ਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ, ਉਹਨਾਂ ਨੂੰ ਇੱਕ ਸਲਾਹ ਦਿੱਤੀ ਹੈ ਐਕਸ ਦੇ ਉੱਪਰ ਪੋਸਟ ਕਰਕੇ, ਔਰ ਉਹਨਾਂ ਨੇ ਲਿਖਿਆ ਔਰ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਕਿ ਕਲਾਸਾਂ ਸਕਿਪ ਕਰਨੀਆਂ, ਡ੍ਰੌਪ ਆਊਟ ਕਰਨਾ ਤੇ ਸਕੂਲ ਨੂੰ ਦੱਸੇ ਬਿਨਾਂ ਕਰਨਾ, ਤੁਹਾਡਾ ਸਟੂਡੈਂਟ ਵੀਜ਼ਾ ਜਿਹੜਾ ਆ ਉਹ ਉਹ ਕੈਂਸਲ ਕੀਤਾ ਜਾ ਸਕਦਾ, ਰਿਵੋਕ ਕੀਤਾ ਜਾ ਸਕਦਾ। ਤੇ USA ਦੇ ਫਿਊਚਰ ਵੀਜ਼ਾਸ ਲਈ, ਭਵਿੱਖ ਵਿੱਚ ਜਿਹੜੇ ਤੁਹਾਨੂੰ USA 'ਚ ਵੀਜ਼ੇ ਤੁਸੀਂ ਲਵਾਉਣੇ ਹੋ ਸਕਦੇ ਨੇ, ਉਹਨਾਂ ਲਈ ਵੀ ਤੁਹਾਨੂੰ ਰੋਕ ਲਾਈ ਜਾ ਸਕਦੀ ਆ ਉਹਨਾਂ ਦੇ ਕਰਕੇ। ਪਲੇਟਫਾਰਮ ਐਕਸ ਦੇ ਉੱਪਰ ਐਮਬੈਸੀ ਨੇ ਕਿਹਾ ਕਿ ਜੇ ਤੁਸੀਂ ਕਲਾਸਾਂ 'ਚੋਂ ਡ੍ਰੌਪ ਆਊਟ ਹੁੰਦੇ ਹੋ, ਸਕਿਪ ਆਊਟ ਕਰਦੇ ਹੋ, ਜਾਂ ਆਪਣਾ ਪ੍ਰੋਗਰਾਮ ਜਿਹੜਾ ਹੈ ਸਟੱਡੀ ਪ੍ਰੋਗਰਾਮ ਉਹ ਸਕੂਲ ਨੂੰ ਦੱਸੇ ਬਿਨਾਂ ਤੁਸੀਂ ਛੱਡ ਜਾਂਦੇ ਹੋ, ਉਹ ਤੁਹਾਡਾ ਸਾਰਾ ਕੁਛ ਜਿਹੜਾ ਭਵਿੱਖ ਹੈ ਉਹਦੇ ਤੇ ਅਸਰ ਪੈ ਸਕਦਾ ਹੈ। ਸੋ ਉਹ ਕਹਿੰਦੇ ਨੇ ਕਿ ਜਿਹੜੀਆਂ ਤੁਹਾਡੀਆਂ ਵੀਜ਼ਾ ਦੀਆਂ ਸ਼ਰਤਾਂ ਨੇ ਉਹਨਾਂ ਨੂੰ ਮੰਨੋ ਤੇ ਉਹਨਾਂ ਦੇ ਹਿਸਾਬ ਨਾਲ ਚੱਲੋ। ਅਸਲ ਵਿੱਚ ਆਪ ਜੀ ਨੂੰ ਪਤਾ ਹੈ ਕਿ ਯੂ ਐਸ ਦਾ ਜਿਹੜਾ ਇਮੀਗ੍ਰੇਸ਼ਨ ਐਂਡ ਕਸਟਮਸ ਐਨਫੋਰਸਮੈਂਟ ਆ, ਆਈਸ ਜਿਹਨੂੰ ਕਹਿ ਦਿੰਦੇ ਹਾਂ ਅਸੀਂ ਸ਼ਾਰਟ ਦੇ ਵਿੱਚ ਅੱਜਕੱਲ੍ਹ, ਜਿਨ੍ਹਾਂ ਨਾਲ ਦੁਨੀਆ ਦੇ ਵਿੱਚ ਬੜਾ ਉਹਨਾਂ ਦਾ ਨਾਮ ਹੋਇਆ ਜਦੋਂ ਤੋਂ ਉਹਨਾਂ ਨੇ ਫੜ ਫੜ ਕੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਡਿਪੋਰਟ ਵਗੈਰਾ ਕੀਤਾ। ਉਹਨਾਂ ਨੇ ਸਟੂਡੈਂਟਸ ਨੂੰ ਜਿਹੜਾ ਸੀ ਉਹ ਯਾਦ ਕਰਵਾਇਆ ਕਿ ਇੱਕ ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਜਿਹੜੇ ਵੀਜ਼ਾਸ ਉਹਨਾਂ ਨੂੰ ਹੈਗੇ ਨੇ, ਉਹਨਾਂ ਨੂੰ ਆਪਣੀ ਇੰਪਲੋਇਮੈਂਟ ਤੇ ਨੱਬੇ ਦਿਨਾਂ ਦੇ ਪ੍ਰੋਗਰਾਮ ਸਟਾਰਟ ਹੋਣ ਦੇ ਅੰਦਰ ਅੰਦਰ ਰਿਪੋਰਟ ਕਰਨਾ ਪਏਗਾ। ਜੇ ਉਹ ਨਹੀਂ ਕਰਦੇ ਤਾਂ Student and Exchange Visitor Information System ਦੇ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਦੇ ਜਿਹੜੇ ਭਵਿੱਖ ਦੇ ਵਿੱਚ ਉਹ ਵੀਜ਼ਾ ਲਵਾਉਣ ਦੀ ਜਿਹੜੀ ਕੋਸ਼ਿਸ਼ ਕਰਨਗੇ ਉਹਦੇ ਵਿੱਚ ਬਹੁਤ ਵੱਡੀ ਰੁਕਾਵਟ ਆ ਸਕਦੀ ਤੇ ਇੱਥੋਂ ਤੱਕ ਕਿ ਗ੍ਰੀਨ ਕਾਰਡ ਦੇ ਵਿੱਚ ਵੀ ਰੁਕਾਵਟ ਆ ਸਕਦੀ ਹੈ।
ਦੋ ਹਜ਼ਾਰ ਚੌਵੀ ਦੀ ਇੱਕ ਓਪਨ ਡੋਰਸ ਰਿਪੋਰਟ, ਜਿਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਤੇ ਸਕਾਲਰਸ ਜਿਹੜੇ ਹਾਇਰ ਐਜੂਕੇਸ਼ਨ USA ਦੇ ਵਿੱਚ ਪ੍ਰਾਪਤ ਕਰਦੇ ਨੇ, ਉਹਨਾਂ ਨੇ ਕਿਹਾ ਕਿ ਪਹਿਲੀ ਵਾਰੀ ਪੰਦਰਾਂ ਸਾਲਾਂ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ ਕਿ ਚੀਨ ਚੀਨ ਨੂੰ ਇੰਡੀਆ ਵਾਲੇ ਪਾਰ ਕਰ ਗਏ, ਕਿ ਚੀਨ ਤੋਂ ਜਿੰਨੇ ਸਟੂਡੈਂਟ ਸੀਗੇ USA ਦੇ ਵਿੱਚ, ਉਹਨਾਂ ਨਾਲੋਂ ਵੱਧ ਗਿਣਤੀ USA ਦੇ ਵਿੱਚ ਇੰਡੀਅਨ ਸਟੂਡੈਂਟਸ ਦੀ ਹੋ ਗਈ। ਤੇ ਪਿਛਲੇ ਸਾਲ ਦੇ ਵਿੱਚ ਇਹ ਮੰਨਿਆ ਗਿਆ ਕਿ ਤਿੰਨ ਲੱਖ ਇਕੱਤੀ ਹਜ਼ਾਰ ਇੰਡੀਅਨ ਸਟੂਡੈਂਟਸ ਜਿਹੜੇ ਸੀ, ਉਹ USA ਦੇ ਵਿੱਚ ਤੇਈ ਚੌਵੀ ਦੇ ਜਿਹੜਾ ਈਅਰ ਸੀਗਾ, ਐਕੈਡੈਮਿਕ ਈਅਰ ਸੀ, ਉਹਦੇ ਵਿੱਚ ਪੜ੍ਹ ਰਹੇ ਸੀ, ਜੋ ਕਿ ਇਤਿਹਾਸਿਕ ਪੱਧਰ ਤੇ ਸਭ ਤੋਂ ਜ਼ਿਆਦਾ, ਜਦ ਕਿ ਪਿਛਲੇ ਸਾਲਾਂ ਨਾਲੋਂ ਇਹ ਤਕਰੀਬਨ ਵੀਹ ਪਰਸੈਂਟ ਤੋਂ ਵੀ ਜ਼ਿਆਦਾ ਹੈ, ਜਦੋਂ ਪਹਿਲਾਂ ਤਕਰੀਬਨ ਪੌਣੇ ਇੱਕ ਤਿੰਨ ਲੱਖ ਜਾਂ ਦੋ ਤੋਂ ਲੈ ਕੇ ਢਾਈ ਲੱਖ ਜਿਹੜੇ ਇੰਡੀਅਨ ਸਟੂਡੈਂਟ ਸੀ ਅਮਰੀਕਨ ਇੰਸਟੀਟਿਊਸ਼ਨ ਦੇ ਵਿੱਚ ਬਾਈ ਤੇਈ ਦੇ ਵਿੱਚ ਪੜ੍ਹਦੇ ਸੀ। ਸੋ ਗਿਣਤੀ ਵਧੀ ਹੈ, ਪਰ ਡੋਨਲਡ ਟਰੰਪ ਉਹਨਾਂ ਦੀਆਂ ਨੀਤੀਆਂ ਦੇ ਨਾਲ ਜੋ ਉਹਨਾਂ ਨੇ ਬਦਲਾਅ ਲਿਆਂਦੇ ਨੇ, ਉਹਨਾਂ ਨਾਲ ਇਹ ਅਗਾਂਹ ਗਿਣਤੀ ਵਧੇਗੀ। ਤੇ ਆਹ ਜਿਹੜੀਆਂ ਐਮਬੈਸੀ ਦੀਆਂ ਇਸ ਤਰ੍ਹਾਂ ਦੀਆਂ ਹਦਾਇਤਾਂ ਨੇ, ਜਿਸ ਨਾਲ ਸਟੂਡੈਂਟਸ ਦੇ ਮਨ ਵਿੱਚ ਭੈ ਪੈਦਾ ਹੋਵੇਗਾ, ਕੀ ਉਹ ਇੱਧਰ ਨੂੰ ਮੂੰਹ ਕਰਨਗੇ, ਇਹ ਸਮਾਂ ਦੱਸੇਗਾ ਜੀ।
ਜੀ।